ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਦੀ ਵੀਡੀਓ ਵਿੱਚ ਜੀ ਆਪਾਂ ਕਲਰ ਮਿਕਸ ਕਰਨੇ ਦੱਸਾਂਗੇ ਵੀ ਕਿਹੜੇ ਵਿੱਚ ਕਿਹੜਾ ਕਲਰ ਪਾ ਕੇ ਜੀ ਆਪਾਂ ਕਿਹੜਾ ਕਲਰ ਬਣਾ ਸਕਦੇ ਆਂਗੇ। ਆਹ ਜੀ ਆਪਾਂ ਪੂਰੇ ਕਲਰ ਲਏ ਨੇਗੇ, ਅੱਡ ਅੱਡ ਰੰਗਾਂ ਦੇ ਆਪਾਂ ਜਿਹੜੇ ਇਹ ਕਲਰ ਲੈ ਲਏ ਜੀ। ਬਹੁਤ ਭੈਣਾਂ ਦੇ ਜੀ ਕਮੈਂਟ ਆਏ ਸੀਗੇ ਵੀ ਦੀਦੀ ਸਾਨੂੰ ਆਹ ਕਲਰ ਬਣਾ ਦੱਸੋ ਵੀ ਆਹ ਕਿਹੜਾ ਕਲਰ ਹੈ, ਵੀ ਐਵੇਂ ਵੀ ਮਿਕਸ ਕਰਕੇ ਵੀ ਕਿਹੜਾ ਰੰਗ ਬਣਦਾ ਹੈਗਾ। ਕਿਸੇ ਨੇ ਜੀ ਯੈਲੋ ਕਲਰ ਪੁੱਛਿਆ ਸੀ, ਕਿਸੇ ਨੇ ਔਰੇਂਜ ਜੀ। ਮਾਫ ਕਰਨਾ ਜੀ, ਆਪਾਂ ਤੋਂ ਪਹਿਲਾਂ ਇਹ ਵੀਡੀਓ ਦੇਖੋ ਬਣੀ ਨਹੀਂ ਹੈਗੀ, ਕਿਉਂਕਿ ਆਪਾਂ ਪਹਿਲਾਂ ਦੁਪੱਟੇ ਡਾਈ ਕਰਕੇ ਦਿਖਾਏ ਸੀਗੇ ਤੁਹਾਨੂੰ ਅਲੱਗ-ਅਲੱਗ ਕਲਰ ਦੇ। ਅੱਜ ਦੀ ਵੀਡੀਓ ਵਿੱਚ ਜੀ ਆਪਾਂ ਕਲਰ ਮਿਕਸ ਕਰਨੇ ਦੱਸਾਂਗੇ ਤੇ ਨਾਲੇ ਜਿਹੜੇ ਕਲਰਾਂ ਵਿੱਚ ਫਰਕ ਦੱਸਾਂਗੇ ਵੀ ਕਲਰਾਂ ਵਿੱਚ ਜੀ ਹੁਣ ਬਹੁਤ ਤਰ੍ਹਾਂ ਦਾ ਫਰਕ ਚੱਲ ਰਿਹਾ ਹੈਗਾ, ਵੀ ਆਹ ਜਿਹੜੇ ਕਲਰ ਨੇ ਜੀ ਵੀ ਕਿਹੜੇ ਕਿਹੜੇ ਨੇਗੇ। ਵੀਡੀਓ 'ਚ ਤਾਂ ਦੇਖੋ ਜੀ ਇਹ ਲਾਈਟ ਡਾਰਕ ਆਉਂਦੇ ਹੋਣਗੇ, ਜਿਵੇਂ ਜੀ ਆਹ ਕਲਰ ਹੈ ਜਿਹੜਾ ਹੁਣ ਇਹ ਹਲਦੀ ਰੰਗਾ ਜਿਹਾ ਲੱਗਦਾ ਹੋਊਗਾ, ਇਹ ਜੀ ਪੀਲਾ ਕਲਰ ਹੈਗਾ, ਆਹ ਆਪਾਂ ਨੂੰ ਰੈਡਨੈਸ ਜੀ ਮਾਰ ਰਿਹਾ ਹੋਊਗਾ ਇਹ ਕਲਰ, ਇਹ ਜੀ ਔਰੇਂਜ ਕਲਰ ਹੈ। ਆਹ ਜੀ ਦੇਖੋ ਕਿਵੇਂ ਕਲਾਹੋਂ ਜੀ ਤੇ ਹੈਗਾ, ਇਹ ਮਜੈਂਟਾ ਕਲਰ ਹੈ ਜੀ। ਆਹ ਹੈਗਾ ਜੀ ਪਰਪਲ ਕਲਰ, ਇਹ ਬਲੈਕ ਲੱਗਦਾ ਦੇਖੋ ਆਪਾਂ ਨੂੰ। ਆਹ ਜੀ ਗ੍ਰੀਨ ਕਲਰ ਹੈਗਾ, ਇਹ ਪੈਰਟ ਗ੍ਰੀਨ ਕਲਰ ਹੈ ਜੀ, ਇਹ ਊਂ ਵੈਸੇ ਗ੍ਰੀਨ ਲੱਗ ਰਿਹਾ, ਪੈਰਟ ਗ੍ਰੀਨ ਕਲਰ ਹੈ ਜੀ। ਆਹ ਹੈਗਾ ਜੀ ਡਾਰਕ ਬਲੂ ਕਲਰ, ਆਹ ਰੈੱਡ ਕਲਰ ਜੀ, ਇਹ ਰੈੱਡ ਕਲਰ ਹੈ ਦੇਖੋ ਜੀ ਆਪਾਂ ਨੂੰ ਨਾ ਮਹਿਰੂਨ ਕਲਰ ਲੱਗ ਰਿਹਾ ਨਾ, ਇਹ ਰੈੱਡ ਕਲਰ ਹੈ ਜੀ। ਆਹ ਹੈਗਾ ਨੇਵੀ ਬਲੂ ਕਲਰ ਜੀ। ਇਹ ਜਿਹੜਾ ਹੁਣ ਆਹ ਵਾਈਟ ਜਿਹਾ ਜੀ ਪਾਊਡਰ ਹੈਗਾ, ਇਹ ਇਹ ਕਲਰ ਨੇ ਜਿਹੜੇ ਇਹਨਾਂ ਨਾਲ ਆਪਾਂ ਨੂੰ ਇਹ ਨਮਕ ਮਿਲਦਾ ਹੈਗਾ। ਇਹ ਆਪਾਂ ਮਿਕਸ ਕਰਕੇ ਜਿਹੜਾ ਕਲਰ ਹੈ ਆਪਾਂ Dupattadiy ਕਰ ਸਕਦੇ ਆਂਗੇ। ਹੁਣ ਜੀ ਆਹ ਜਿਹੜੇ ਕਲਰ ਨੇ ਇਹਨਾਂ ਬਾਰੇ ਵੀ ਆਪਾਂ ਦੱਸ ਦਿਆਂਗੇ ਵੀ ਇਹ ਕਿਵੇਂ ਨੇ। ਇਹ ਜੀ ਹੈਗੇ ਨੇ ਸੂਤੀ ਕਲਰ ਨੇ, ਇਹ ਆਹ ਜਿਹੜੇ ਦੋ ਕਲਰ ਨੇਗੇ ਇਹ ਜੀ ਸੂਤੀ ਕਲਰ ਨੇਗੇ। ਇਹ ਆਪਾਂ ਜੀ ਜਿਹੜੇ ਸੂਤੀ ਕਲਰ ਨੇ ਇਹ ਪੱਗਾਂ ਨੂੰ ਦਿੰਨੇ ਹੁੰਨੇ ਆਂਗੇ। ਇਹ ਇਹ ਵੀ ਪੱਕੇ ਕਲਰ ਨੇ ਜੀ, ਇਹ ਜਿਹੜੇ ਸੂਤੀ ਕਲਰ ਨੇ ਇਹ ਵੀ ਪੱਕੇ ਕਲਰ ਨੇ ਜੀ। ਇਹਨਾਂ ਨਾਲ ਜੀ ਜਿਵੇਂ ਹੁਣ ਆਪਾਂ ਨੇ ਆਹ ਕਲਰ ਤਾਂ ਪਾ ਲਿਆ, ਨਾਲ ਜੀ ਇੱਕ ਆਪਾਂ ਨੂੰ ਆਹ ਪਾਊਡਰ ਮਿਲਦਾ ਹੈਗਾ, ਆਹ ਇੱਕ ਮਿਲਦਾ ਜੀ ਕਾਸਟਿਕ, ਇਹ ਵੀ ਇਹਦੇ ਵਿੱਚ ਪੈਂਦਾ ਜੀ, ਤਾਂ ਜੋ ਜਿਹੜਾ ਆਪਣਾ ਰੰਗ ਹੈ ਇਹ ਵੀ ਚੰਗੀ ਤਰ੍ਹਾਂ ਪੱਗ ਨੂੰ ਵੀ ਚੜ੍ਹ ਸਕੇ। ਪੱਗਾਂ ਵਾਸਤੇ ਸਪੈਸ਼ਲ ਕਲਰ ਆਉਂਦੇ ਨੇ ਜੀ। ਆਪਾਂ ਜੀ ਅੰਗਦ ਵੀਰ ਦੀ ਪੱਗ ਤੁਹਾਨੂੰ ਡਾਈ ਕਰਕੇ ਦਿਖਾਵਾਂਗੇ, ਵੀਡੀਓ ਪਾਵਾਂਗੇ ਜੀ ਉਹਦੀ ਵੀ ਜ਼ਰੂਰ ਇਹਨਾਂ ਬਾਰੇ ਵੀ। ਹੁਣ ਜੀ ਆਹ ਤਾਂ ਆਪਾਂ ਨੇ ਤੁਹਾਨੂੰ ਵਰਤ ਕੇ ਦਿਖਾਏ ਦਿੱਤੇ ਹਨਾ ਵੀਡੀਓ 'ਚ ਜੀ। ਹੁਣ ਜੀ ਆਪਾਂ ਦੱਸਦੇ ਹਾਂ ਵੀ ਕਿਹੜਾ ਕਲਰ ਮਿਕਸ ਕਰਕੇ ਜੀ ਕਿਹੜਾ ਕਲਰ ਬਣਦਾ ਹੈਗਾ। ਇਹਦੇ ਲਈ ਜੀ ਆਪਾਂ ਦੇਖੋ ਕੋਈ ਵੀ ਆਪਾਂ ਕੱਪੜਾ ਲੈ ਲਓ, ਵੀ ਕਾਟਨ ਦਾ ਕੱਪੜਾ ਲਿਆ ਜੀ। ਹੁਣ ਇਹਨਾਂ ਨੂੰ ਦੱਸਾਂਗੇ ਵੀ ਕਿਹੜੇ ਕਲਰ 'ਚ ਕਿਹੜਾ ਕਲਰ ਮਿਕਸ ਕਰਕੇ ਜੀ ਆਪਾਂ ਕਲਰ ਘਰ ਵਿੱਚ ਹੀ ਤਿਆਰ ਕਰ ਸਕਦੇ ਆਂਗੇ। ਸਭ ਤੋਂ ਪਹਿਲਾਂ ਜੀ ਦੇਖੋ ਆਪਾਂ ਇਹ 'ਚ ਗਰਮ ਪਾਣੀ ਲੈ ਲਿਆ। ਹੁਣ ਜੀ ਆਪਾਂ ਨਾ ਔਰੇਂਜ ਕਲਰ ਬਣਾਉਣਾ ਹੈਗਾ। ਊਂ ਤਾਂ ਵੈਸੇ ਦੇਖੋ ਆਪਣੇ ਕੋਲ ਆਹ ਔਰੇਂਜ ਕਲਰ ਪਿਆ ਹੈਗਾ, ਆਪਾਂ ਤੁਹਾਨੂੰ ਬਣਾ ਕੇ ਦਿਖਾਉਂਦੇ ਹਾਂ। ਇਹ ਜੀ ਆਪਾਂ ਪਹਿਲਾਂ ਥੋੜ੍ਹਾ ਜਿਹਾ ਆਪਾਂ ਨੇ ਲੈਣਾ ਜੀ ਪੀਲਾ ਕਲਰ, ਆਪਾਂ ਪੀਲਾ ਕਲਰ ਇਹ 'ਚੋਂ ਪਾ ਲੈਣਾ। ਆਹ ਦੇਖੋ ਜੀ ਪੀਲਾ ਕਲਰ ਇਹ 'ਚ ਆਪਾਂ ਪਾ ਲਿਆ। ਥੋੜ੍ਹਾ ਜਿਹਾ ਪਵਾਉਣਾ ਜੀ ਆਪਾਂ ਨੇ ਮਜੈਂਟਾ ਕਲਰ।
ਥੋੜ੍ਹਾ ਜਿਹਾ ਆਪਾਂ ਨੇ ਨਮਕ ਪਾ ਦੇਣਾ ਜੀ ਇਹ 'ਚ। ਹੁਣ ਜੀ ਆਪਾਂ ਨੇ ਇਹ ਔਰੇਂਜ ਕਲਰ ਬਣਾਉਣਾ ਹੈਗਾ। ਲਓ ਜੀ, ਮਿਕਸ ਆਪਾਂ ਨੇ ਕਰ ਲਿਆ। ਹੁਣ ਆਪਾਂ ਨੇ ਜੀ ਇਹਦੇ ਵਿੱਚ ਕੋਈ ਵੀ ਫਾਲਤੂ ਕੱਪੜਾ ਲੈ ਲੈਣਾ ਹੈਗਾ। ਇਹ 'ਚ ਹੁਣ ਆਪਾਂ ਡਿਪ ਕਰ ਲੈਣਾ ਜੀ ਇਹਨੂੰ। ਚੰਗੀ ਤਰ੍ਹਾਂ ਜਿਹਦੇ ਵਿੱਚ ਆਪਾਂ ਡਿਪ ਕਰ ਲੈਣਾ ਹੈਗਾ। ਇਹ ਆਪਾਂ ਜੀ ਔਰੇਂਜ ਕਲਰ ਬਣਾਉਣਾ ਹੈਗਾ। ਹੁਣ ਆਪਾਂ ਇਹਨੂੰ ਬਾਹਰ ਕੱਢ ਦਿਆਂਗੇ। ਇਹ ਦੇਖੋ ਜੀ, ਆਪਣਾ ਔਰੇਂਜ ਕਲਰ ਜਿਹੜਾ ਬਣ ਕੇ ਰੈਡੀ ਹੋਇਆਗਾ। ਦੇਖੋ ਜੀ, ਔਰੇਂਜ ਕਲਰ ਜਿਹੋ ਜਿਹਾ ਆਪਾਂ ਨੇ ਡਾਰਕ ਲਾਈਟ ਕਰਨਾ ਜੀ, ਉਹ ਜਿਹਾ ਆਪਾਂ ਕਲਰ ਵੱਧ ਘੱਟ ਪਾ ਸਕਦੇ ਆਂਗੇ। ਦੇਖੋ, ਔਰੇਂਜ ਕਲਰ ਬਣ ਗਿਆ ਜੀ ਇਹ ਆਪਣਾ। ਇਸ ਤੋਂ ਬਾਅਦ ਜੀ ਹੁਣ ਆਪਾਂ ਅਗਲਾ ਕਲਰ ਤਿਆਰ ਕਰਦੇ ਹਾਂ। ਇਹ ਆਪਾਂ ਸਿੰਪਲ ਪਾਣੀ ਲੈ ਲਿਆ, ਉਹ ਪਾਣੀ ਆਪਾਂ ਡੋਲਤਾ ਸੀ ਜੀ। ਹੁਣ ਜੀ ਆਪਾਂ ਨੈਕਸਟ ਕਲਰ ਤਿਆਰ ਕਰ ਦਿਆਂਗੇ। ਇਹ ਜੀ ਲੈਣਾ ਆਪਾਂ ਨੇ ਬਲੂ ਕਲਰ, ਥੋੜ੍ਹਾ ਜਿਹਾ ਜੀ ਬਲੂ ਕਲਰ ਲੈ ਲੈਣਾ। ਇਹਦੇ ਵਿੱਚ ਪਾਵਾਂਗੇ ਜੀ ਆਪਾਂ ਮਜੈਂਟਾ ਕਲਰ, ਥੋੜ੍ਹਾ ਜਿਹਾ ਜੀ ਆਪਾਂ ਨੇ ਮਜੈਂਟਾ ਪਾ ਦੇਣਾ। ਇਹ ਜੀ ਆਪਾਂ ਪਰਪਲ ਕਲਰ ਆਪਣਾ ਬਣ ਜਾਊਗਾ।
ਇਹ ਜੀ ਆਪਣਾ ਜਾਮਣ ਰੰਗਾ ਦੇਖੋ ਕਲਰ ਬਣ ਗਿਆ। ਇਹਦੇ ਵਿੱਚ ਥੋੜ੍ਹਾ ਜਿਹਾ ਆਪਾਂ ਨੇ ਨਮਕ ਐਡ ਕਰ ਦੇਣਾ ਹੈਗਾ।
ਹੁਣ ਇਹ 'ਚ ਜੀ ਆਪਾਂ ਕੱਪੜਾ ਡਿਪ ਕਰਕੇ ਦਿਖਾਉਣੇ ਆ ਤੁਹਾਨੂੰ। ਚੰਗੀ ਤਰ੍ਹਾਂ ਜੀ ਇਹਨੂੰ ਆਪਾਂ ਹਿਲਾ ਲੈਣਾ। ਹੁਣ ਜੀ ਆਪਾਂ ਬਾਹਰ ਕੱਢਦੇ ਇਹਨੂੰ।
ਚੰਗੀ ਤਰ੍ਹਾਂ ਜੀ ਇਹਨੂੰ ਨਿਚੋੜ ਲੈਣਾ ਹੈਗਾ। ਚੰਗੀ ਤਰ੍ਹਾਂ ਨਿਚੋੜ ਕੇ ਜੀ ਹੁਣ ਦਿਖਾਉਣੇ ਆਪਾਂ ਵੀ ਕਿਹੜਾ ਕਲਰ ਦੇਖੋ ਇਹ ਪ੍ਰੋਪਰ ਬਣਿਆ ਹੈਗਾ। ਇਹ ਜੀ ਆਪਣਾ ਦੇਖੋ ਪਰਪਲ ਕਲਰ ਆ ਜਿਹੜਾ ਬਣ ਗਿਆ। ਦੇਖੋ ਜੀ, ਪਰਪਲ ਕਲਰ ਆਪਾਂ ਨੇ ਇਹ ਤਿਆਰ ਕੀਤਾ ਹੈਗਾ, ਕਿੰਨਾ ਸੋਹਣਾ ਕਲਰ ਬਣ ਗਿਆ ਜੀ। ਇਹ ਆਪਾਂ ਔਰੇਂਜ ਕਲਰ ਬਣਾਇਆ ਸੀ ਜੀ, ਆਹ ਹੁਣ ਆਪਾਂ ਬਣਾਇਆ ਪਰਪਲ ਕਲਰ। ਇਹ ਜਿਹੜੀ ਔਰੇਂਜ ਕਲਰ ਦੀ ਆਪਾਂ ਪਹਿਲਾਂ ਵੀ ਵੀਡੀਓ ਪਾਈ ਹੈ ਜੀ।
ਆਪਾਂ ਨੇ ਹੁਣ ਬਣਾਉਣਾ ਹੈਗਾ ਬਰਾਊਨ ਕਲਰ। ਆਪਾਂ ਨੇ ਪਾਣੀ ਲੈ ਲਿਆ ਸਾਫ਼ ਜੀ। ਇਹਦੇ ਵਿੱਚ ਪਾਵਾਂਗੇ ਜੀ ਆਪਾਂ ਥੋੜ੍ਹਾ ਜਿਹਾ ਗ੍ਰੀਨ ਕਲਰ, ਥੋੜ੍ਹਾ ਜਿਹਾ ਪਾਵਾਂਗੇ ਜੀ ਮਜੈਂਟਾ ਕਲਰ।
ਇਹ ਜੀ ਹੁਣ ਆਪਾਂ ਬਰਾਊਨ ਕਲਰ ਬਣਾਵਾਂਗੇ। ਚੰਗੀ ਤਰ੍ਹਾਂ ਪਹਿਲਾਂ ਇਹਨੂੰ ਮਿਕਸ ਕਰ ਲੈਣਾ ਜੀ। ਨੂਨ ਜਿਹੜਾ ਆਪਾਂ ਪਾਉਣੇ ਹੁੰਦੇ ਆ ਜੀ, ਇਹ ਇਹ ਆਪਾਂ ਰੰਗ ਨੂੰ ਪੱਕਾ ਕਰਨ ਲਈ ਪਾਉਣੇ ਆ। ਹੁਣ ਆਪਾਂ ਜੀ ਬਸ ਇੱਕ ਸਿਰਫ ਦੱਸ ਰਹੇ ਹਾਂਗੇ ਵੀ ਐਵੇਂ ਤਿਆਰ ਕਰਨਾ ਜੀ। ਇਹਦੇ ਵਿੱਚ ਆਪਾਂ ਨੇ ਹੁਣ ਜੀ ਕੱਪੜਾ ਡਿੱਪ ਕਰਤਾ। ਲਓ ਜੀ, ਹੁਣ ਆਪਾਂ ਨੇ ਚੰਗੀ ਤਰ੍ਹਾਂ ਇਹਨੂੰ ਹਿਲਾ ਲਿਆ। ਹੁਣ ਆਪਾਂ ਇਹਨੂੰ ਬਾਹਰ ਕੱਢਾਂਗੇ ਜੀ। ਇਹ ਆਪਣਾ ਜਿਹੜਾ ਬਰਾਊਨ ਕਲਰ ਬਣ ਕੇ ਰੈਡੀ ਹੋ ਗਿਆ। ਲਓ ਜੀ, ਇਹ ਦੇਖੋ ਆਪਣਾ ਬਰਾਊਨ ਕਲਰ ਕਲਰ ਆ ਜਿਹੜਾ ਬਣ ਗਿਆ। ਆ ਦੇਖੋ ਜੀ, ਆਪਾਂ ਨੇ ਦੇਖੋ ਸਿੰਪਲ ਪਾਣੀ ਲੈ ਲਿਆ। ਇਹ 'ਚ ਜੀ ਥੋੜਾ ਜਿਹਾ ਆਪਾਂ ਪਾਵਾਂਗੇ ਪੀਲਾ ਕਲਰ। ਪੀਲਾ ਕਲਰ ਥੋੜਾ ਜਿਹਾ ਪਾਉਣਾ ਜੀ। ਇਹ 'ਚ ਥੋੜਾ ਜਿਹਾ ਪਾਵਾਂਗੇ ਜੀ ਮਜੈਂਟਾ ਕਲਰ। ਲਓ ਜੀ, ਇਹ ਜਿਹੜਾ ਆਪਾਂ ਨਮਕ ਪਾਇਆ ਜੀ, ਜਿਹੜੇ ਕਈ ਕਲਰ ਮਿਲਾਏ ਨੇ, ਮੈਂ ਆਪਾਂ ਉਹਨਾਂ 'ਚ ਨਹੀਂ ਵੀ ਦਿਖਾਇਆ ਹਨਾ। ਇਹਦਾ ਬਸ ਇੱਕ ਆਪਾਂ ਤਰੀਕਾ ਦੱਸ ਰਹੇ ਹਾਂ ਜੀ, ਆਪਾਂ ਵੀ ਕਲਰ ਮਿਲਾਉਣ ਦਾ ਜਿਹੜਾ ਤਰੀਕਾ ਉਹ ਤੁਹਾਨੂੰ ਦੱਸ ਰਹੇ ਹਾਂਗੇ। ਆਹ ਬਸ ਇੱਕ ਆਪਾਂ ਕੱਪੜਾ ਲੈ ਲੈਣਾ ਜੀ। ਇਹ ਆਪਾਂ ਬਣਾਵਾਂਗੇ ਜੀ ਰੈੱਡ ਕਲਰ। ਇਹ ਆਪਾਂ ਰੈੱਡ ਕਲਰ ਬਣਾ ਕੇ ਤੁਹਾਨੂੰ ਦਿਖਾਉਣੇ ਆਗੇ। ਪਾਣੀ ਜੀ ਆਪਾਂ ਨੇ ਜਦ ਵੀਡੀਓ 'ਚ ਆਪਾਂ ਦਿਖਾਉਣੇ ਆਗੇ ਹਨਾ, ਸਾਰੀ ਵੀਡੀਓ 'ਚ ਆਪਣਾ ਜੀ ਦਿਖਾਇਆ ਹੋਇਆ ਹੈਗਾ ਵੀ ਪਾਣੀ ਆਪਾਂ ਪੂਰਾ ਗਰਮ ਲੈਣਾ ਗਾ। ਇਹ ਤਾਂ ਜੀ ਬਸ ਆਪਣਾ ਥੋੜਾ ਜਿਹਾ ਪਾਣੀ ਵੀ ਘੱਟ ਗਰਮ ਹੈਗਾ। ਇਹਦਾ ਇੱਕ ਆਪਾਂ ਤਰੀਕਾ ਦੱਸ ਰਹੇ ਹਾਂਗੇ ਕਲਰ ਮਿਲਾਉਣ ਦਾ ਜੀ, ਵੀ ਤੁਸੀਂ ਇਸ ਤਰ੍ਹਾਂ ਆਪਾਂ ਕਲਰ ਆਪਣੇ ਘਰੇ ਵੀ ਨਹੀਂ ਵੀ ਹੁੰਦੇ ਜੀ ਹਨਾ, ਮਿਲਾ ਕੇ ਆਪਾਂ ਜੀ ਕਲਰ ਤਿਆਰ ਕਰ ਸਕਦੇ ਆਂਗੇ। ਦੋ ਰੰਗਾਂ ਨੂੰ ਮਿਲਾ ਕੇ ਜੀ ਆਪਾਂ ਕਲਰ ਤਿਆਰ ਕਰ ਸਕਦੇ ਹਾਂ। ਆਹ ਦੇਖੋ ਜੀ, ਇਹ ਆਪਣਾ ਰੈੱਡ ਕਲਰ ਬਣ ਗਿਆ, ਪਰ ਰੈੱਡ ਕਲਰ ਬਣਿਆ ਹੈਗਾ। ਕਈ ਵਾਰ ਵੀਡੀਓ 'ਚ ਜਿਵੇਂ ਹੁਣ ਹਨਾ ਕਲਰ ਹੋਰ ਲੱਗਦਾ ਹੋਊਗਾ, ਪਰ ਇਹ ਪ੍ਰੋਪਰ ਸਾਨੂੰ ਤਾਂ ਜੀ ਦੇਖੋ ਰੈੱਡ ਕਲਰ ਦਿਖ ਰਿਹਾ ਹੈਗਾ। ਆਹ ਦੇਖੋ ਜੀ, ਇਹ ਆਪਣਾ ਰੈੱਡ ਕਲਰ ਬਣ ਗਿਆ ਜੀ। ਇਸ ਤੋਂ ਬਾਅਦ ਜੀ ਹੁਣ ਆਪਾਂ ਅਗਲਾ ਕਲਰ ਬਣਾਉਣੇ ਆ। ਇਹ 'ਚ ਆਪਾਂ ਪਾਣੀ ਪਾ ਲਿਆ ਜੀ। ਹੁਣ ਇਹ 'ਚ ਜੀ ਆਪਾਂ ਥੋੜਾ ਜਿਹਾ ਜਾਮਣੀ ਕਲਰ ਪਾਵਾਂਗੇ। ਥੋੜਾ ਜਿਹਾ ਜੀ ਜਾਮਣੀ ਕਲਰ ਮਿਲਾ ਲੈਣਾ।
ਹੁਣ ਜੀ ਆਪਾਂ ਇਹਦੇ ਵਿੱਚ ਪਾ ਦੇਣਾ ਪੈਰਟ ਗ੍ਰੀਨ ਕਲਰ ਥੋੜ੍ਹਾ ਜਿਹਾ। ਜਿਹੜਾ ਗ੍ਰੀਨ ਕਲਰ ਜੀ ਉਹ ਵੱਧ ਪਊਗਾ ਤੇ ਪਰਪਲ ਥੋੜ੍ਹਾ ਜਿਹਾ ਘੱਟ ਜੀ। ਹੁਣ ਚੰਗੀ ਤਰ੍ਹਾਂ ਆਪਾਂ ਨੇ ਮਿਕਸ ਕਰ ਲੈਣਾ ਤੇ ਥੋੜ੍ਹਾ ਜਿਹਾ ਆਪਾਂ ਪਾ ਦੇਣਾ ਜੀ ਨਮਕ। ਹੁਣ ਚੰਗੀ ਤਰ੍ਹਾਂ ਜੀ ਆਪਾਂ ਨੇ ਇਹਨੂੰ ਹਿਲਾ ਲੈਣਾ ਗਾ। ਆਹ ਦੇਖੋ ਜੀ, ਹੁਣ ਆਪਣਾ ਕਲਰ ਆ ਜਿਹੜਾ ਵਧੀਆ ਬਣ ਗਿਆ। ਹੁਣ ਇਹਦੇ ਵਿੱਚ ਜੀ ਆਪਾਂ ਕੱਪੜਾ ਲੈ ਲੈਣਾ ਗਾ, ਡਿਪ ਕਰ ਦੇਣਾ ਵਿੱਚ ਚੰਗੀ ਤਰ੍ਹਾਂ ਜੀ। ਹੁਣ ਆਪਾਂ ਨੇ ਜਿਹੜਾ ਕੱਪੜਾ ਲੈ ਕੇ ਡਿਪ ਕਰ ਦੇਣਾ ਵਿੱਚ ਚੰਗੀ ਤਰ੍ਹਾਂ ਜੀ, ਆਪਾਂ ਨੇ ਇਹਨੂੰ ਹਿਲਾ ਲੈਣਾ ਗਾ। ਆਹ ਦੇਖੋ ਜੀ, ਹੁਣ ਆਪਣਾ ਰੰਗ ਜਿਹੜਾ ਇਹਨੂੰ ਚੜ੍ਹ ਰਿਹਾ ਹੈਗਾ ਚੰਗੀ ਤਰ੍ਹਾਂ। ਇਹ ਜੀ ਆਪਾਂ ਮੂੰਗੀਆ ਕਲਰ ਬਣਾਉਣਾ ਗਾ। ਆਹ ਦੇਖੋ ਜੀ, ਇਹਨੂੰ ਹੁਣ ਆਪਾਂ ਬਾਹਰ ਕੱਢਾਂਗੇ। ਇਹਨੂੰ ਨਿਚੋੜ ਕੇ ਜੀ ਹੁਣ ਆਪਾਂ ਬਾਹਰ ਕੱਢ ਲੈਣਾ ਗਾ ਇਹਨੂੰ ਚੰਗੀ ਤਰ੍ਹਾਂ। ਜਿਹੜਾ ਰੰਗ ਆਪਣਾ ਚੜ੍ਹ ਚੁੱਕਿਆ ਜੀ ਇਹਨੂੰ। ਆਹ ਦੇਖੋ ਜੀ, ਹੁਣ ਆਪਣਾ ਇਹ ਪ੍ਰੋਪਰ ਮੂੰਗੀਆ ਕਲਰ ਬਣ ਗਿਆ। ਪੈਰਟ ਕਲਰ ਤੋਂ ਜੀ ਆਪਾਂ ਨੇ ਦੇਖੋ ਇਹ ਮੂੰਗੀਆ ਕਲਰ ਬਣਾਇਆ ਗਾ। ਇਸ ਤਰ੍ਹਾਂ ਜੀ ਆਪਾਂ ਜਿਹੜਾ ਮੂੰਗੀਆ ਕਲਰ ਆਪਾਂ ਤਿਆਰ ਕਰ ਸਕਦੇ ਆਂਗੇ। ਇਹ 'ਚ ਜੀ ਆਪਾਂ ਨੇ ਪੈਰਟ ਹਰਾ ਜਿਹੜਾ ਕਲਰ ਆ ਉਹ ਵੱਧ ਪਾਉਣਾ ਗਾ, ਵਿੱਚ ਜਾਮਣੀ ਪਾ ਕੇ ਜੀ ਦੋ ਰੰਗ ਮਿਕਸ ਕਰਕੇ ਆਪਾਂ ਨੇ ਕਲਰ ਬਣਾਇਆ ਹੈਗਾ।
ਹਾਂਜੀ, ਹੁਣ ਜਿਹੜੇ ਆ ਆਪਣੇ ਦੇਖੋ ਕਲਰ ਕਰੇ ਨੇਗੇ, ਇਹਨਾਂ ਨੂੰ ਹੁਣ ਆਪਾਂ ਨੇ ਦੋ ਕਲਰ ਕਰਕੇ ਜੀ, ਦੋ ਕਲਰ ਮਿਕਸ ਕਰਕੇ ਆਪਾਂ ਨੇ ਕਲਰ ਬਣਾਏ ਨੇ ਨਾ। ਹੁਣ ਜਿਹੜੇ ਜੀ ਆਪਾਂ ਸਿੰਗਲ ਕਲਰ ਕਲਰ ਵੀ ਦਿਖਾਉਣੇ ਆ ਵੀ ਕਿੰਨਾ ਕੁ ਕਲਰ ਪਾ ਕੇ ਹਨਾ ਆਪਾਂ ਇਹਨੂੰ ਲਾਈਟ ਡਾਰਕ ਕਰ ਸਕਦੇ ਹਾਂ। ਜਿਵੇਂ ਆਹ ਤੁਹਾਨੂੰ ਹੁਣ ਇਹ ਹਲਦੀ ਕਲਰ ਰੰਗ ਜਿਹਾ ਲੱਗਦਾ ਹੈਗਾ ਵੀ ਇਹ ਹਲਦੀ ਕਲਰ ਹੈ, ਇਹਨੂੰ ਆਪਾਂ ਜੀ ਦੇਖੋ ਥੋੜ੍ਹਾ ਪਾਵਾਂਗੇ, ਥੋੜ੍ਹਾ ਪਾਵਾਂਗੇ ਜੀ, ਥੋੜ੍ਹਾ ਜਿਹਾ ਜੀ ਇਹ 'ਚ ਪਾ ਲਾਂਗੇ ਨਮਕ। ਇਹ ਆਪਾਂ ਨੇ ਜੀ ਪਹਿਲਾਂ ਤੁਹਾਨੂੰ ਲਾਈਟ ਬਣਾ ਕੇ ਦਿਖਾਉਣੇ ਆਂਗੇ। ਹੁਣ ਆਪਾਂ ਨੇ ਨਾ ਇਹ ਥੋੜ੍ਹਾ ਲਾਈਟ ਕਲਰ ਬਣਾਇਆ, ਇੱਕ ਤਾਂ ਪੀਲਾ ਹੁੰਦਾ, ਇਹ ਆਪਾਂ ਜੀ ਲੈਮਨ ਕਲਰ ਬਣਾਇਆ ਹੈਗਾ। ਆਹ ਦੇਖੋ ਜੀ, ਆਹ ਦੇਖੋ ਜੀ, ਇਹ ਆਪਣਾ ਨਾ ਲੈਮਨ ਕਲਰ ਬਣਿਆ ਹੈਗਾ, ਵੀਡੀਓ 'ਚ ਦਿਖੇ ਰਿਹਾ ਹੋਊਗਾ। ਆਹ ਦੇਖੋ, ਇਹ ਆਪਣਾ ਜੀ ਲੈਮਨ ਕਲਰ ਬਣਿਆ ਹੈਗਾ। ਹੁਣ ਜੀ ਆਪਾਂ ਇਹਨੂੰ ਡਾਰਕ ਕਰਕੇ ਥੋੜ੍ਹਾ ਜਿਹਾ ਪੀਲਾ ਬਣਾਵਾਂਗੇ, ਥੋੜ੍ਹਾ ਜਿਹਾ ਜੀ ਆਪਾਂ ਇਹ 'ਚ ਕਲਰ ਹੋਰ ਪਾ ਲਾਂਗੇ।
ਥੋੜ੍ਹਾ ਜਿਹਾ ਜੀ ਬਸ ਆਪਾਂ ਕਲਰ ਉਹਨੂੰ ਪਾ ਕੇ ਨਾ ਇਹ 'ਚ ਹੋਰ ਕਲਰ ਮਿਕਸ ਕਰ ਲਾਂਗੇ ਜੀ। ਇਹ ਹੁਣ ਆਪਣਾ ਜੀ ਲੈਮਨ ਕਲਰ ਤਾਂ ਬਣ ਗਿਆ। ਹੁਣ ਜੀ ਆਪਾਂ ਇਹਨੂੰ ਬਣਾਵਾਂਗੇ ਪੀਲਾ। ਆਹ ਦੇਖੋ ਜੀ, ਜਦ ਆਪਾਂ ਡਾਰਕ ਲਾਈਟ ਜਿੰਨਾ ਵੀ ਕਰਨਾ ਹੋਵੇ ਨਾ, ਉਹੋ ਜਿਹਾ ਰੰਗ ਜੀ ਵੱਧ ਘੱਟ ਪਾ ਲਓ ਹਨਾ। ਪੀਲੇ ਨੂੰ ਜੀ ਘੱਟ ਪਾ ਕੇ ਆਪਾਂ ਲੈਮਨ ਕਲਰ ਬਣਾ ਸਕਦੇ ਆਂਗੇ, ਵੱਧ ਪਾ ਕੇ ਜੀ ਆਪਾਂ ਡਾਰਕ ਪੀਲਾ ਕਲਰ ਆਪਣਾ ਜਿਹੜਾ ਬਣ ਜੂਗਾ। ਲਓ ਜੀ, ਹੁਣ ਆਪਾਂ ਇਹਨੂੰ ਬਾਹਰ ਕੱਢ ਦਿਆਂਗੇ। ਆਹ ਦੇਖੋ ਜੀ, ਇਹ ਆਪਣਾ ਬਣ ਗਿਆ ਜੀ ਪੀਲਾ ਕਲਰ। ਇਹ ਹੁਣ ਥੋੜਾ ਕਲਾਹੋਂ ਤੇ ਹੋ ਗਿਆ ਜੀ, ਆਪਣਾ ਪੀਲਾ ਕਲਰ ਬਣ ਗਿਆ। ਐਂ ਜੀ ਆਪਾਂ ਸਿੰਗਲ ਸਿੰਗਲ ਇਦਾਂ ਕਲਰ ਪਾ ਕੇ ਨਾ ਆਪਾਂ ਕਲਰ ਜਿਹੜੇ ਬਣਾ ਸਕਦੇ ਆਂਗੇ। ਨੀਲਾ। ਲਓ ਜੀ, ਹੁਣ ਆਪਾਂ ਨੇ ਬਾਹਰ ਕੱਢ ਲਈ, ਜਿਹੜਾ ਕੱਪੜਾ ਸੀ ਆਪਾਂ ਨੇ ਬਾਹਰ ਕੱਢ ਲਿਆ ਜੀ। ਹੁਣ ਦੇਖੋ ਇਹ ਆਪਣਾ ਡਾਰਕ ਪੀਲਾ ਕਲਰ ਬਣ ਗਿਆ। ਸੁੱਕ ਕੇ ਦੇ ਜੀ ਉਦੋਂ ਵੀ ਸੋਹਣਾ ਬਣ ਜਾਊਗਾ। ਆਹ ਦੇਖੋ ਜੀ, ਹੁਣ ਆਪਾਂ ਇਸ ਤਰ੍ਹਾਂ ਹੀ ਸਾਰੇ ਕਲਰ ਜਿਹੜੇ ਨੇ ਐਵੇਂ ਬਣਾ ਲੈਣੇ ਨੇਗੇ। ਆਪਾਂ ਨੇ ਸਿੰਪਲ ਪਾਣੀ ਦੇਖੋ ਲੈ ਲਿਆ। ਇਹ 'ਚ ਜੀ ਹੁਣ ਆਪਾਂ ਪਾਵਾਂਗੇ ਮਜੈਂਟਾ ਕਲਰ। ਹੁਣ ਆਪਾਂ ਨਾ ਤੁਹਾਨੂੰ ਮਜੈਂਟਾ ਕਲਰ ਬਣਾ ਕੇ ਦਿਖਾਵਾਂਗੇ। ਥੋੜਾ ਜਿਹਾ ਜੀ ਆਪਾਂ ਨੇ ਪਾ ਲੈਣਾ ਨਮਕ। ਆਹ ਦੇਖੋ ਜੀ, ਆਪਾਂ ਨੇ ਕੱਪੜਾ ਲੈ ਲੈਣਾ। ਇਹ ਜੀ ਹੁਣ ਆਪਾਂ ਸਾਰੇ ਇਸੇ ਤਰ੍ਹਾਂ ਹੀ ਜੀ ਆਪਾਂ ਕਲਰ ਪਾ ਕੇ ਨਾ, ਜਿਵੇਂ ਹੁਣ ਆਪਾਂ ਨੇ ਰੈੱਡ ਤੁਹਾਨੂੰ ਬਣਾ ਕੇ ਦਿਖਾਤਾ ਸੀ ਜੀ, ਸੇਮ ਉਸੇ ਤਰ੍ਹਾਂ ਹੀ ਇਹ ਰੈੱਡ ਕਲਰ ਬਣ ਜਾਊਗਾ ਜੀ। ਸਾਰੇ ਕਲਰ ਇਦਾਂ ਬਣ ਜਾਣਗੇ ਜੀ। ਰੰਗ ਡਾਰਕ ਲਾਈਟ ਕਰਨਾ ਹੋਵੇ ਜੀ ਆਪਾਂ ਘੱਟ ਵੱਧ ਪਾ ਸਕਦੇ ਹਾਂ, ਉਹ ਆਪਾਂ ਦੱਸਿਆ ਹੀ ਹੈਗਾ ਜੀ। ਹੁਣ ਆਪਣਾ ਜਿਹੜਾ ਮਜੈਂਟਾ ਰੰਗ ਹੈ ਬਣ ਕੇ ਰੈਡੀ ਹੋ ਗਿਆ। ਲਓ ਜੀ, ਆਹ ਦੇਖੋ ਜੀ, ਇਹ ਆਪਾਂ ਜੀ ਬੇਬੀ ਪਿੰਕ ਵੀ ਕਲਰ ਤੁਹਾਨੂੰ ਹੁਣ ਬਣਾ ਕੇ ਦਿਖਾਵਾਂਗੇ। ਆਹ ਦੇਖੋ ਜੀ, ਹੁਣ ਇਹ ਆਪਣਾ ਪ੍ਰੋਪਰ ਮਜੈਂਟਾ ਕਲਰ ਜਿਹੜਾ ਬਣ ਕੇ ਰੈਡੀ ਹੋ ਗਿਆ। ਆਪਾਂ ਜੀ ਹੁਣ ਇਹਦੇ ਵਿੱਚ ਹੁਣ ਜਿਵੇਂ ਆਪਾਂ ਨੇ ਇਹਨੂੰ ਕਲਰ ਨੂੰ ਲਾਈਟ ਕਰਨਾ, ਇਹਦੇ ਵਿੱਚ ਆਪਾਂ ਥੋੜਾ ਜਿਹਾ ਪਾਣੀ ਪਾਉਣਾ, ਇਹਨੂੰ ਆਪਾਂ ਪਿੰਕ ਕਲਰ ਵੀ ਲਾਈਟ ਪਿੰਕ ਕਲਰ ਬਣਾ ਕੇ ਦਿਖਾਵਾਂਗੇ। ਇਹ 'ਚ ਜੀ ਆਪਾਂ ਪਾਣੀ ਪਾ ਲਿਆ, ਬਸ ਇਹ ਐਦਾਂ ਹੋ ਗਿਆ ਵੀ ਆਪਾਂ ਨੇ ਜਿਵੇਂ ਆਪਾਂ ਵੀ ਰੰਗ ਘੱਟ ਪਾ ਲਿਆ। ਹੁਣ ਇਹ ਆਪਾਂ ਲਾਈਟ ਕਲਰ ਬਣਾਉਣਾ ਜੀ। ਹੁਣ ਇਹ ਆਪਣਾ ਜੀ ਉਹ ਕਲਰ ਬਣ ਜਾਊਗਾ।
ਬੇਬੀ ਪਿੰਕ ਕਲਰ ਬਣ ਜੂ ਜੀ ਆਪਣਾ ਇਹ। ਬਸ ਜਦ ਆਪਾਂ ਬੇਬੀ ਪਿੰਕ ਕਲਰ ਬਣਾਉਣਾ ਹੋਊਗਾ ਜੀ, ਆਪਾਂ ਨਾ ਮਜੈਂਟਾ ਕਲਰ ਹੈ ਬਹੁਤ ਘੱਟ ਪਾਓ, ਮਜੈਂਟਾ ਜੀ ਬਸ ਘੱਟ ਪਾ ਕੇ ਨਾ, ਆਹ ਦੇਖੋ ਜੀ, ਮਜੈਂਟਾ ਆਪਾਂ ਨੇ ਘੱਟ ਪਾਉਣਾਗਾ। ਉਹ ਆਪਾਂ ਜੀ ਰੰਗ ਵੱਧ ਪਾ ਕੇ ਪ੍ਰੋਪਰ ਮਜੈਂਟਾ ਕਲਰ ਬਣਾਇਆ ਸੀ ਜੀ। ਇਹ ਆਪਣਾ ਬਣ ਗਿਆ ਬੇਬੀ ਪਿੰਕ ਕਲਰ ਜੀ। ਆਹ ਦੇਖੋ, ਆਹ ਕਲਰ ਤੇ ਆਹ ਕਲਰ 'ਚ ਤੁਸੀਂ ਫਰਕ ਦੇਖੋ ਜੀ। ਇਹ ਆਪਣਾ ਬੇਬੀ ਪਿੰਕ ਕਲਰ, ਇਹ ਆਪਣਾ ਮਜੈਂਟਾ ਕਲਰ। ਕਲਰ ਤਾਂ ਆਪਾਂ ਇੱਕੋ ਪਾਇਆ ਹੈਗਾ। ਆਪਾਂ ਦੇਖੋ ਦੋ ਕਲਰ ਇਦਾਂ ਦੇ ਤਿਆਰ ਕਰ ਲਏ। ਇਸੇ ਤਰ੍ਹਾਂ ਜੀ ਆਪਾਂ ਨੇ ਦੇਖੋ ਲੈਮਨ ਕਲਰ ਬਣਾਇਆ ਸੀ ਤੇ ਯੈਲੋ ਕਲਰ, ਲਾਈਟ ਡਾਰਕ ਇਹ ਵੀ ਬਣਾ ਕੇ ਦਿਖਾਇਆ ਤੁਹਾਨੂੰ। ਦੇਖੋ ਜੀ, ਲਓ ਜੀ, ਹੁਣ ਆਪਾਂ ਨੇ ਦੇਖੋ ਉਹ ਮਜੈਂਟਾ ਤੇ ਪਿੰਕ ਕਲਰ ਬਣਾਤਾ, ਬੇਬੀ ਪਿੰਕ। ਹੁਣ ਜੀ ਆਪਾਂ ਨੇ ਨਾ ਸਿੰਪਲ ਪਾਣੀ ਫੇਰ ਲੈ ਲਿਆ ਜੀ, ਹਨਾ। ਇਹਦੇ ਵਿੱਚ ਪਾਵਾਂਗੇ ਜੀ ਹੁਣ ਆਪਾਂ ਪੈਰਟ ਕਲਰ ਬਣਾਉਣਾ ਹੈਗਾ। ਇਹਦੇ ਵਿੱਚ ਆਪਾਂ ਪਹਿਲਾਂ ਥੋੜਾ ਜਿਹਾ ਕਲਰ ਪਾਵਾਂਗੇ ਜੀ। ਥੋੜਾ ਕਲਰ ਪਾ ਲਿਆ। ਹੁਣ ਇਹਦੇ ਵਿੱਚ ਪਾਵਾਂਗੇ ਜੀ ਥੋੜਾ ਜਿਹਾ ਨਮਕ। ਹੁਣ ਜੀ ਇਹ 'ਚ ਆਪਾਂ ਨਾ ਕੱਪੜਾ ਜਿਹੜਾ ਡਿਪ ਕਰ ਦੇਣਾਗਾ ਕੋਈ ਵੀ। ਕਈ ਭੈਣਾਂ ਪੁੱਛਦੀਆਂ ਨੇ ਵੀ ਦੀਦੀ ਇਹ ਕਲਰ ਕਿੱਥੋਂ ਮਿਲਦੇ ਨੇਗੇ? ਇਹ ਆਪਾਂ ਨੂੰ ਤੋਂ ਆਪਾਂ ਨੂੰ ਜੀ ਕਰਿਆਨੇ ਸਟੋਰ ਤੋਂ, ਕਿਸੇ ਵੀ ਆਪਾਂ ਸ਼ਾਪ ਤੋਂ ਇਹਨਾਂ ਨੂੰ ਲੈ ਸਕਦੇ ਆਂਗੇ। ਇਹ ਜਿਹੜਾ ਜੀ ਹੁਣ ਆਪਾਂ ਪੈਰਟ ਕਲਰ ਬਾਰੇ ਦੱਸ ਰਹੇ ਹਾਂ ਨਾ, ਇਹ ਪਹਿਲਾਂ ਤਾਂ ਜੀ ਹੁਣ ਆਪਾਂ ਜਿਹੜਾ ਖਿਣਮਾ ਨਹੀਂ ਕਲਰ ਹੁੰਦਾ ਉਹ ਬਣਾ ਕੇ ਦਿਖਾਵਾਂਗੇ। ਖਿਣਮਾ ਜਿਹਾ ਕਲਰ ਆਪਣਾ ਲਾਈਟ ਜਿਹਾ ਬਣੂਗਾ ਇਹ। ਪੈਰਟ ਦੀ ਹੁਣ ਜਿਹੜੀ ਪੈਰਟ ਵੀ ਕਈ ਤਰ੍ਹਾਂ ਦੇ ਨੇ ਜੀ। ਆ ਦੇਖੋ, ਹੁਣ ਇਹ ਆਪਾਂ ਜਿਹੜਾ ਲਾਈਟ ਗ੍ਰੀਨ ਜਿਹਾ ਨਹੀਂ ਹੁੰਦਾ, ਜਿਵੇਂ ਆਪਾਂ ਕਹਿ ਦਿੰਦੇ ਆ ਲਾਈਟ ਗ੍ਰੀਨ ਜਿਹਾ ਜੀ, ਉਹ ਬਣਿਆ ਆਪਾਂ ਤੋਂ ਹੁਣ ਇਹ। ਆ ਦੇਖੋ, ਇਹ ਆਪਣਾ ਹੁਣ ਲਾਈਟ ਗ੍ਰੀਨ ਬਣ ਗਿਆ। ਇਹ ਰੰਗ ਨੂੰ ਜੀ ਹੁਣ ਆਪਾਂ ਦੇਖੋ ਲਾਈਟ ਗ੍ਰੀਨ ਵੀ ਕਹਿ ਸਕਦੇ ਆ। ਜਿਵੇਂ ਜੀ ਹੁਣ ਆਪਣੀ ਜਿਹੜੀ ਸਬਜ਼ੀ ਹੁੰਦੀ ਆ ਕੱਦੂ ਰੰਗਾ, ਹਨਾ, ਕੱਦੂ ਰੰਗਾ ਰੰਗ ਨਹੀਂ ਹੁੰਦਾ ਜੀ ਆਪਣਾ, ਦੇਖੋ ਪ੍ਰੋਪਰ ਕੱਦੂ ਰੰਗਾ ਰੰਗ ਬਣਿਆਗਾ ਇਹ ਜੀ। ਜਿਵੇਂ ਕੱਦੂ ਨਾਲ ਚਾਹੇ ਮਿਲਾ ਕੇ ਦੇਖ ਲਿਓ, ਇਹ ਆਪਣਾ ਪ੍ਰੋਪਰ ਜੀ ਕੱਦੂ ਰੰਗਾ ਕਲਰ ਮਿਲਿਆਗਾ। ਹੁਣ ਆਪਾਂ ਜੀ ਇਹ 'ਚ ਰੰਗ ਹੋਰ ਮਿਕਸ ਕਰਦੇ ਹਾਂ। ਇਹਨੂੰ ਹੁਣ ਆਪਾਂ ਬਣਾਵਾਂਗੇ ਪੂਰਾ ਪੈਰਟ ਕਲਰ। ਇਹਨੂੰ ਜੀ ਰੰਗ ਨੂੰ ਆਪਾਂ ਮਿਕਸ ਕਰ ਦਿਆਂਗੇ।
ਆਹ ਦੇਖੋ ਜੀ, ਹੁਣ ਇਹਨੂੰ ਇਹਦੇ ਵਿੱਚ ਡਿਪ ਕਰਦੇ ਹਾਂ। ਹੁਣ ਇਹ ਆਪਾਂ ਨੇ ਜੀ ਪੈਰਟ ਕਲਰ ਤੋਂ ਕੱਦੂ ਰੰਗਾ ਕਲਰ ਤਾਂ ਬਣਾਤਾ। ਹੁਣ ਜੀ ਆਪਾਂ ਇਹ 'ਚ ਦੁਪੱਟੇ ਇਹਨੂੰ ਕੱਪੜੇ ਨੂੰ ਜੀ ਇਹ 'ਚ ਡਿਪ ਕਰਦੇ ਹਾਂ। ਹੁਣ ਗ੍ਰੀਨ ਕਲਰ ਬਣਾਵਾਂਗੇ, ਪੈਰਟ ਗ੍ਰੀਨ ਕਲਰ। ਇੱਕ ਭੈਣ ਦਾ ਜੀ ਕਮੈਂਟ ਵੀ ਸੀ, ਦੀਦੀ ਕੱਦੂ ਰੰਗਾ ਕਲਰ ਬਣਾ ਕੇ ਦਿਖਾਓ ਸਾਨੂੰ, ਦੱਸੋ ਕੱਦੂ ਰੰਗੇ ਕਲਰ ਬਾਰੇ। ਉਹ ਜੀ ਆਪਾਂ ਹੁਣ ਦੱਸਤਾ ਵੀ ਲਾਈਟ ਕਲਰ ਪਾ ਕੇ ਨਾ ਕੱਦੂ ਰੰਗਾ ਕਲਰ ਬਣ ਜਾਊਗਾ। ਹੁਣ ਜੀ ਆਪਾਂ ਪੈਰਟ ਗ੍ਰੀਨ ਕਲਰ ਬਣਾਇਆ ਹੈਗਾ, ਇਹ 'ਚ ਜੀ ਬਸ ਆਪਾਂ ਜਿਹੜਾ ਰੰਗ ਹੈ ਵੱਧ ਪਾ ਲੈਣਾ ਗਾ। ਇਹ ਦੇਖੋ ਜੀ ਆਪਣਾ ਹੁਣ ਰੰਗ ਜਿਹੜਾ ਡਾਰਕ ਹੋ ਗਿਆ। ਦੇਖੋ ਜੀ, ਇਹ ਪੈਰਟ ਗ੍ਰੀਨ ਕਲਰ ਬਣ ਗਿਆ ਜੀ ਆਪਣਾ। ਉਹ ਲਾਈਟ ਸੀ ਜੀ, ਕੱਦੂ ਰੰਗਾ ਕਲਰ ਸੀਗਾ। ਰੈੱਡ ਤੇ ਔਰੇਂਜ ਆਪਾਂ ਬਣਾ ਕੇ ਨਹੀਂ ਦਿਖਾਉਂਦੇ ਜੀ, ਕਿਉਂਕਿ ਆਪਾਂ ਨੇ ਦੇਖੋ ਔਰੇਂਜ ਕਲਰ ਤੇ ਰੈੱਡ ਆਪਾਂ ਨੇ ਪਹਿਲਾਂ ਦੋ ਕਲਰ ਮਿਲਾ ਕੇ ਮਿਕਸ ਕਰਕੇ ਆਪਾਂ ਨੇ ਬਣਾ ਕੇ ਦਿਖਾਤੇ। ਹਾਂਜੀ, ਆ ਦੇਖੋ ਆਪਾਂ ਨੇ ਹੁਣ ਜਿਹੜੇ ਸਾਰੇ ਕਲਰ ਨੇ ਤੁਹਾਨੂੰ ਹਨਾ ਬਣਾ ਕੇ ਦਿਖਾਏ ਨੇ ਵੀ ਕਿਵੇਂ ਹਨਾ ਕਿਹੜੇ ਕਿਹੜੇ ਕਲਰ ਕਿਵੇਂ ਬਣਨਗੇ ਜੀ। ਆਹ ਹੁਣ ਆਪਾਂ ਨੇ ਜਿਹੜੇ ਸਿੰਗਲ ਕਲਰ ਸੀ ਉਹ ਵੀ ਬਣਾ ਕੇ ਦਿਖਾਏ ਨੇ। ਹੁਣ ਦੋ ਕਲਰ ਮਿਕਸ ਕਰਕੇ ਜੀ ਜਿਹੜੇ ਕਲਰ ਬਣਦੇ ਨੇ ਆਪਾਂ ਨੇ ਉਹ ਵੀ ਦਿਖਾਏ ਨੇ ਜੀ। ਇਸੇ ਤਰ੍ਹਾਂ ਜੀ ਆਪਾਂ ਕੋਈ ਵੀ ਜਿਹੜਾ ਕਲਰ ਹੈਗਾ, ਜਦ ਜੇ ਆਪਾਂ ਨੇ ਲਾਈਟ ਰੱਖਣਾ ਹੋਵੇ ਜੀ ਤਾਂ ਘੱਟ ਪਾ ਸਕਦੇ ਹਾਂ, ਜੇ ਆਪਾਂ ਨੂੰ ਡਾਰਕ ਚਾਹੀਦਾ ਹੋਵੇ ਜਾਂ ਕੋਈ ਸੂਟ ਨਾਲ ਆਪਾਂ ਨੇ ਡਾਈ ਕਰਨਾ ਹੋਵੇ ਜੀ ਹਨਾ ਦੁਪੱਟਾ, ਤਾਂ ਜੀ ਆਪਾਂ ਵੱਧ ਵੀ ਪਾ ਸਕਦੇ ਆਂਗੇ। ਤੇ ਨਾਲੇ ਜੀ ਆਪਾਂ ਨੇ ਕਲਰਾਂ ਵਿੱਚ ਵੀ ਦੱਸਿਆ ਸੀਗਾ ਵੀ ਹਨਾ ਵੀ ਆਹ ਜਿਹੜੇ ਕਲਰ ਨੇਗੇ ਇਹ ਜੀ ਹੈਗੇ ਨੇਗੇ ਸੂਤੀ ਕਲਰ ਪੱਗਾਂ ਵਾਲੇ ਨੇਗੇ, ਇਹਨਾਂ ਵਿੱਚ ਆਹ ਚੀਜ਼ਾਂ ਪੈਂਦੀਆਂ ਨੇ ਜੀ ਪੱਗ ਵਾਲੇ ਕਲਰ 'ਚ, ਤਾਂ ਜੋ ਇਹ ਚੰਗੀ ਤਰ੍ਹਾਂ ਪੱਕ ਜਾਂਦੇ ਨੇ। ਹੁਣ ਜੀ ਆਪਾਂ ਬਲੂ ਕਲਰ ਜਿਹੜਾ ਇਹਨੂੰ ਦੇਵਾਂਗੇ ਪੱਗ ਨੂੰ ਇੱਕ ਨੂੰ, ਉਹ ਵੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ। ਭੈਣਾਂ ਦੇ ਕਮੈਂਟ ਆਉਂਦੇ ਸੀਗੇ ਵੀ ਦੀਦੀ ਸਾਨੂੰ ਆਹ ਕਲਰ ਦੱਸੋ ਵੀ ਹਨਾ ਕਿਵੇਂ ਬਣਦਾ, ਉਹਨਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਜੀ ਆਪਾਂ ਨੇ ਇਹ ਵੀਡੀਓ ਤੁਹਾਡੇ ਨਾਲ ਸ਼ੇਅਰ ਕੀਤੀ ਹੈਗੀ ਹਨਾ ਵੀ ਆਹ ਕਲਰ ਇੱਦਾਂ ਬਣਦਾ ਹੈਗਾ। ਵੀਡੀਓ ਨੂੰ ਜੀ ਐਂਡ ਤੱਕ ਜ਼ਰੂਰ ਦੇਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਪਲੀਜ਼। ਤੇ ਅੱਜ ਦੀ ਵੀਡੀਓ ਆਪਾਂ ਬਣਾਈ ਹੈਗੀ ਤੁਹਾਨੂੰ ਕਿੱਦਾਂ ਦੀ ਲੱਗੀ ਹੈ ਤੇ ਕਮੈਂਟਾਂ ਵਿੱਚ ਜ਼ਰੂਰ ਦੱਸਣਾ ਜੀ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਜੀ। ਅਗਲੀ ਵੀਡੀਓ ਵਿੱਚ ਫਿਰ ਮਿਲਦੇ ਹਾਂ ਜੀ, ਧੰਨਵਾਦ।